ਬੂਥ ਕੈਪਚਰਿੰਗ ਆਇ ਨਹੀਂ ਹੁੰਦੀ ਹੁੰਦੀ ਵੀ ਜਾ ਕੇ ਚੁੱਪ ਕਰਕੇ ਬੂਥ ਕੈਪਚਰਿੰਗ ਕਰ ਲੇਗੀ ਬੂਥ ਕੈਪਚਰਿੰਗ ਹੋਊਗੀ ਉੱਥੇ ਲੜਾਈ ਵੀ ਹੋਊਗੀ ਹਸਪੀਟਲ 'ਚ ਵੀ ਬੰਦੇ ਦਾਖਲ ਹੋਣਗੇ ਕੁੱਟਮਾਰ ਵੀ ਹੋਊਗੀ ਕੁਝ ਹੋਇਆ ਉੱਥੇ ਕੋਈ ਰਿਪੋਰਟ ਆਈ ਆ ਕਿਸੇ ਦੇ ਹੱਥ ਲਾਇਆ ਕੋਈ OI ਵੀ ਕੀਤੀ ਆ ਕਿਸੇ ਨੂੰ ਇਹ ਪਰਾਇਆ ਬੰਦਾ ਇਹ ਵੀ ਇਲਜ਼ਾਮ ਲਾ ਰਿਹਾ ਵੀ ਜਿਹੜੇ ਇਹਨਾਂ ਨੇ ਤੋਂ ਡੱਬੇ ਲੈ ਕੇ ਜਾਣੇ ਆ ਸੌਂਗ ਉੱਥੇ ਵੀ ਇਹਨਾਂ ਨੇ ਕਬਜ਼ਾ ਕਰਨਾ ਆ ਕਿੱਥੇ ਕਬਜ਼ਾ ਕਰਨਾ ਜੀ ਜਿੱਤੇ ਜਾ ਕੇ ਆਪਾਂ ਰੱਖਾਂਗੇ ਡੱਬੇ ਰੱਖਣ ਸੌਂ ਦੇ ਜਿੱਥੇ ਇਹਨਾਂ ਨੇ ਕਹਿੰਦੇ ਟੋੜਨੇ ਜਾ ਕੇ ਡੱਬੇ ਇਹਨਾਂ ਮੇਰੀ ਗੱਲ ਮੜੀ ਜੀ ਧਿਆਨ ਨਾਲ ਹੁਣ ਤੁਸੀਂ ਮੈਨੂੰ ਕੁਐਸਚਨ ਕੀਤੇ ਆ ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਿਓ ਦੇਖੋ ਪਹਿਲਾਂ ਸਾਡੇ ਤੇ ਅਲੀਗੇਸ਼ਨ ਲਾਇਆ ਇਹਨਾਂ ਨੇ ਜੀ ਕੂਥ ਕੈਪਚਰਿੰਗ ਕਰ ਲਈ ਜੀ ਗੁੰਡੇ ਆ ਜੀ ਇਹ ਫਲਾਨਾ ਇਹ ਥਾਂ ਥਾਂ ਤੇ ਫਿਰਦੇ ਆ ਜੀ ਜੁੜੇ ਪਿੰਡ ਚ ਵੜਦਾ ਘੇਰ ਲੋ ਕੁੱਟ ਸਟੋ ਡਾਂਗਾ ਲੈ ਕੇ ਪੈ ਜੋ ਮਤਲਬ ਕਿ ਇਹ ਤਾਂ ਉਹ ਗੱਲ ਆ ਭਾਈ ਸਾਹਿਬ ਦੀ ਮੈਨੂੰ ਇਹ ਵੀ ਪਤਾ ਕਿ ਮੇਰਾ ਛੋਟਾ ਭਾਈ ਅਫਸੈਟ ਹੋਇਆ ਹੋਇਆ ਕਾਂਗਰਸ ਹਾਈ ਕਮਾਂਡ ਨੇ ਬਹੁਤ ਥ੍ਰੀਲ ਬਣਾਈ ਆ ਇਹ ਥੋੜਾ ਜਿਹਾ ਡਿਪਰੈਸ਼ਨ ਦਾ ਸ਼ਿਕਾਰ ਚੱਲ ਰਿਹਾ ਇਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਵੀ ਹੋਈ ਕੀ ਜਾਂਦਾ ਹਲਕੇ ਦੇ ਵਿੱਚ ਕੀ ਚੱਲ ਰਿਹਾ ਕੋਈ ਕੋਈ ਗੱਲ ਨਹੀਂ ਛੋਟੇ ਭਾਈ ਇਹ ਸਾਰਿਆਂ ਤੇ ਟਾਈਮ ਆ ਜਾਂਦਾ ਤੁਸੀਂ ਹਜੇ ਤੀ ਚੜ੍ਹਾਈ ਦੇਖੀ ਹੈ ਡਾਊਨਫਾਲ ਦੇਖਿਆ ਨਹੀਂ ਕੋਈ ਗੱਲ ਨਹੀਂ ਹੋੜੀ ਹੋੜੀ ਦਿਲ ਤਰ ਜੋਗੇ ਤੁਸੀਂ ਵੀ ਪਰ ਤੁਹਾਡੇ ਕਿਸੇ ਬੰਦੇ ਨੇ ਚੂੰ ਵੀ ਨਹੀਂ ਕੀਤੀ 15 ਪਿੰਡਾਂ ਚ ਸਣੀ ਜਾ ਕੇ ਆਇਆ ਕੱਲੇ ਆਪਦੇ ਵਰਕਰਾਂ ਨੂੰ ਹੌਸਲਾ ਬਜਾਈ ਦੇਣ ਵਾਸਤੇ ਗਏ ਸੀ ਜੀਨੂੰ ਮਰਜੀ ਸੱਦ ਕੇ ਕਿਸੇ ਪਿੰਡ ਚੋਂ ਪੁੱਛ ਲੋ ਕਿਸੇ ਦੇ ਬੂਤ ਦੇ ਅੰਦਰ ਵੜੇ ਹੋਣ ਕਿਸੇ ਨੂੰ ਓਏ ਕਈ ਹੋਵੇ ਕਿਸੇ ਨਾ ਕੋਈ ਮਿਸਬੀਹੇਵ ਕੀਤਾ ਹੋਵੇ ਮੈਂ ਸਾਰੇ ਇਲੈਕਸ਼ਨ ਹੀ ਆਪ ਹੀ ਰੱਦ ਕਰਾ ਦਊਗਾ ਤੁਹਾਡੇ ਸਾਰੇ ਕੈਂਡੀਡੇਟ ਜੇਤੂ ਕਰਾਖਵਾ ਇੱਕ ਬੰਦਾ ਤੁਹਾਡਾ ਆ ਕੇ ਕਹਦੇ ਕਿ ਸਾਡੇ ਪਿੰਡ ਦੇ ਵਿੱਚ ਜੀ ਆ ਕੁਛ ਕੀਤਾ ਸੜੀ ਇੱਕ ਵੀ ਤੁਹਾਡਾ ਮੇਨ ਜਿਹੜਾ ਥਮਸੀ ਚੱਕ ਗਿਲਜੇ ਵਾਲਾ ਉੱਥੇ ਵੀ ਜਾ ਕੇ ਆਏ ਜਿੱਥੇ ਤੁਹਾਡੇ 7 8 ਤੁਸੀਂ ਜ਼ੋਨ ਇੰਚਾਰਜ ਲਾਇਏ ਹੋਏ ਆ ਗਿਲਜੇ ਵਾਲੇ ਵੀ ਗਏ ਆ ਫਿਰ ਅਗਲਾ ਪਿੰਡ ਲਾ ਲੋ ਤੁਸੀਂ ਆਪਣਾ ਦੁੱਦੇ ਵੀ ਗਏ ਆ ਸੁਖਨੇ ਵੀ ਗਏ ਆ ਛੱਤਿਆਂ ਨੇ ਵੀ ਗਏ ਆ ਕੋਠੇ ਦਸ਼ਮੇਸ਼ ਨਗਰ ਆਏ ਆ ਕੋਟਪਾਈ ਆਏ ਆ ਭਾਰੂ ਆਏ ਆ ਕੋਈ ਬੰਦਾ ਇੰਨਾ ਪਿੰਡਾਂ ਚ ਵੇਖ ਕੇ ਕਹਦੇ ਹਾਂ ਇੱਥੇ ਤੁਹਾਡੇ ਬੰਦੇ ਜ਼ਰੂਰ ਪਲਾਂਟ ਕੀਤੇ ਹੋਏ ਸੀ ਜਿਨ੍ਹਾਂ ਨੇ ਰੌਲਾ ਰੱਪਾ ਕਰਤਾ ਤੁਹਾਡੇ ਮਦੀਰ ਵਾਲੇ ਕਹਿ ਦਿੰਨ ਵੀ ਜੇ ਉੱਥੇ ਸਣੀ ਗਿਆ ਹੋਵੇ ਜਾਂ ਕੋਈ ਉਨੀਕੀ ਕੀਤੀ ਹੋਵੇ ਤਾਂ ਵੀ ਅਸੀਂ ਦੇਨਦਾਰ ਆ ਹੁਣ ਜੇ ਲੋਕ ਨਹੀਂ ਤੁਹਾਨੂੰ ਵੋਟਾਂ ਪਾਉਂਦੇ ਤਾਂ ਫਿਰ ਹੁਣ ਅਸੀਂ ਤਾਂ ਪਾਈ ਪੜ ਪੜ ਕੇ ਨਹੀਂ ਪਾਉਣੀ ਆ ਆ ਰਿਜ਼ਲਟ ਸਤਾਰਾਂ ਤੇ ਨੂੰ ਤੁਹਾਡੇ ਕੋਲੇ ਸਾਹਮਣੇ ਆ ਜੂਗਾ ਡੀਸੀ ਸਾਹਿਬ ਮੈਨੂੰ ਕਹਿੰਦੇ ਜੀ ਵਿੱਚ ਆਪਾਂ ਦੁਬਾਰੇ ਇਲੈਕਸ਼ਨ ਜੇ ਹੋਵੇ ਤਾਂ ਇਹ ਕਰਾ ਲੀਏ ਮੈਂ ਕਹਾਂ ਜੀ ਪਲਾਂ ਦੀ ਸਾਰੇ ਹਲਕੇ ਦੇ ਕਰਾ ਲਓ ਮੈਨੂੰ ਕੀ ਤਰਾਜ ਕੋਈ ਪ੍ਰੋਬਲਮ ਨਹੀਂ ਕਰਾਓ ਇਲੈਕਸ਼ਨ ਦੁਬਾਰੇ ਨਾਲੇ ਉਹਨਾਂ ਦੀ ਗਲਤਫਹਿਮੀ ਦੂਰ ਹੋ ਜੂਗੀ ਜਿਹੜਾ ਸਾਡੇ ਤੇ ਅਲੀਗੇਸ਼ਨ ਲਾ ਰਹੇ ਆ ਪਰ ਮੈਂ ਇੰਨੀ ਗੱਲ ਜ਼ਰੂਰ ਦੱਸਣਾ ਚਾਹਣਾ ਵੀ ਤੁਸੀਂ ਆਪਦੇ ਵਰਕਰਾਂ ਨੂੰ ਆਪਣਾ ਛੋਟੇ ਪਾਈ ਸਾਰਿਆਂ ਨੂੰ ਕਹੀ ਜਾਂਦਾ ਚੜ ਜਾ ਬੱਚਾ ਊਸਲੀ ਭਰੀ ਕਰੂ ਭਗਵਾਨ ਤੇ ਆਪ ਤੁਸੀਂ ਬੈਠੇ ਦਿੱਲੀ ਇਹ ਵਰਕਰਾਂ ਨੂੰ ਕਹੀਏ ਨੋ ਡੰਗਾ ਲੈ ਕੇ ਸੜਕਾਂ ਤੇ ਆਜੋ। ਇਹ ਸਰਦਾਰ ਜੀ ਆਪ ਅਗਵਾਈ ਕਰਨੀ ਪੈਂਦੀ ਹੁੰਦੀ ਆ। ਆਪ ਅੱਗੇ ਲੱਗਣਾ ਪੈਂਦਾ ਹੁੰਦਾ। ਯਾ ਸੋਸ਼ਲ ਮੀਡੀਆ ਤੇ ਕਿਹਾ ਵੀ ਹੈ ਜੀ ਵੀ ਰੀਪੋਲ ਵੇਲੇ ਮੈਂ ਵਿੱਚ ਖੁਦ ਹੋਊਂਗਾ। ਤੁਸੀਂ ਸਾਰੇ ਪਿਆਰੇ ਨਾ। ਨਹੀਂ ਰੀਪੋਲ ਵੇਲੇ ਤਾਂ ਹੋਊਗਾ ਤੇ ਕੱਲ ਕਿੱਥੇ ਗਏ ਹੋਏ ਸੀ ਜੀ? ਕੱਲ ਪੋਲਿੰਗ ਹੀ ਸੀ। ਕੱਲ ਕਿੱਥੇ ਗਏ ਹੋਏ ਸੀ? ਆ ਜਾਂਦੇ ਕੱਲ। ਇਹ ਚਲੋ ਮੰਨ ਲਿਆ ਵੀ ਇਹ ਇਹਨਾਂ ਨੂੰ ਕੋਈ ਕੰਮ ਸੀ। ਇਹਨਾਂ ਦੇ ਮੈਡਮ ਆ ਜਾਂਦੇ ਜਿਨ੍ਹਾਂ ਨੇ ਇਲੈਕਸ਼ਨ ਲੜਿਆ ਸੀ ਉਹਨਾਂ ਨੇ ਵੀ ਕੋਈ ਜ਼ਰੂਰੀ ਨਹੀਂ ਸਮਝਿਆ ਆਉਣਾ। ਇਨਾਂ ਦਾ ਸਾਲਾ ਜਿਹੜਾ ਹਰ ਵਕਤ ਇਸ ਹਲਕੇ 'ਚ ਰਹਿੰਦਾ ਹਰ ਇੱਕ ਵਾਰ ਉਹ ਆ ਜਾਂਦਾ ਇਹਨਾਂ ਦੇ ਮਾਮਾ ਜੀ ਹੋਰੇ ਆ ਜਾਂਦੇ ਇਹਨਾਂ ਦੇ ਭੂਆ ਦੇ ਆਪਣਾ ਮੁੰਡਾ ਜਿਹਨੂੰ 5 ਸਾਲ ਟਰੱਕ ਯੂਨੀਅਨ ਸਾਡੀ ਪੂਰੀ ਖਵਾਈ ਆ ਉਹ ਆ ਜਾਂਦਾ ਕਿੰਨੇ ਰਿਸ਼ਤੇਦਾਰ ਆ ਇਹਨਾਂ ਦੇ ਜਿਹੜੇ ਸਾਰੇ ਐਕਸਟੈਂਡਰਦੇ ਹੁੰਦੇ ਕਿਸੇ ਨੂੰ ਤਾਂ ਭੇਜ ਦਿੰਦਾ ਆ ਕੇ ਵੀ ਭਾਈ ਇਸ ਹਲਕੇ ਦੇ ਵਿੱਚ ਕਿਸੇ ਦੀ ਬਾਹ ਫੜ ਲਓ ਅਲੇ ਅਸੀਂ ਤਾਂ ਕੀਤਾ ਹੀ ਕੁਝ ਨਹੀਂ ਤੁਸੀਂ ਆਪ ਦਾ ਬੇੜਾ ਯਾਦ ਕਰੋ ਮੈਂ ਉੱਪਰ ਲਈ ਕਹਣਾ ਤੁਹਾਨੂੰ ਤੁਹਾਡਾ ਐਸ ਐਚਓ ਕ੍ਰਿਸ਼ਨ ਕੁਮਾਰ ਭਵਾਨੀਆਂ ਜਾ ਕੇ ਪਹਿਲਾਂ ਉਹਨੇ ਬੂਥ ਕੈਪਚਰਿੰਗ ਕੀਤੀ ਅਸੀਂ ਰੌਲਾ ਪਾਇਆ ਤੁਸੀਂ ਸਾਡੀ ਕੋਈ ਗੱਲ ਨਹੀਂ ਸੁਣੀ ਉਲਟਾ ਸਾਡੇ ਬੰਦਿਆਂ ਦੇ ਪਰਚੇ ਦੇਦਾ ਸਾਡੇ ਦੇ ਵੀ ਦੇਤਾ ਸਿਰਫ ਰੌਲਾ ਪਾਉਣ ਤੇ ਫਿਰ ਉਹਨੇ ਵਾਦੀਆਂ ਜਾ ਕੇ ਬੂਥ ਕੈਪਚਰ ਕੀਤਾ ਫਿਰ ਉਹਨੇ ਕਰਾਈ ਵਾਲੇ ਜਾ ਕੇ ਕੀਤਾ ਫਿਰ ਉਹਨੇ ਗਿਲਜੀ ਵਾਲੇ ਜਾ ਕੇ ਕੋਲੇ ਬਹਿ ਕੇ ਬੂਥ ਕੈਪਚਰਿੰਗ ਕਰਾਇਆ ਜੇ ਉੱਥੇ ਜਾ ਕੇ ਅਸੀਂ ਰੌਲਾ ਪਾਇਆ ਸਾਨੂੰ ਤੁਸੀਂ ਅਰੈਸਟ ਕਰ ਲਿਆ ਉਲਟਾ ਅਰੈਸਟ ਕਰਕੇ ਸਾਡੇ ਤੇ ਪਰਚੇ ਕਰਾਤੀ ਆਪ ਤਾਂ ਵੇਲਾ ਸਾਰੇ ਹੀ ਭੁੱਲ ਗਏ ਯਾਰ ਇਹ ਸਾਰਾ ਕੁਝ ਕਰਨ ਦੇ ਬਾਅਦ ਯੁੱਧ ਵੀ ਅਸੀਂ ਫੇਰ ਸੀਟਾਂ ਜਿੱਤ ਗਏ ਸੀ ਬਲਾਕ ਸੰਮਤੀ ਫੇਰ ਸਾਡੀ ਬੰਦੀ ਸੀ ਫਿਰ ਤੂੰ ਕਾਊਂਟਿੰਗ ਦੇ ਵਿੱਚ ਸਾਡੇ ਬੰਦੇ ਕੁੱਟ ਕੇ ਭਜਾਏ ਸਾਰੇ ਜੇ ਤੇਰੀ ਯਾਦ ਹੋਵੇ ਸਾਡੇ ਬੰਦਿਆਂ ਦੇ ਗੜ ਦੇ ਵਿੱਚ ਇਕੱਲੇ ਕੋਲਰ ਰਹਿ ਗਏ ਸੀ ਜਦੋਂ ਆਪੋ ਆਪਣੇ ਘਰਾਂ ਨੂੰ ਗਏ ਆ ਅੰਦਰੋਂ ਜਿੱਤ ਕੇ ਗਏ ਸੀ ਸਰਟੀਫਿਕੇਟ ਤੂੰ ਦੂਜੇ ਨੂੰ ਤੋਂ ਆਇਆ ਸੀ ਤੇ ਹੁਣ ਤੂੰ ਕਹੀ ਜਾਂਦਾ ਮੈਂ ਹਾਈ ਕੋਰਟ ਜਾਊਂਗਾ ਮੈਂ ਕੈਮਰੇ ਲਵਾਊਂਗਾ ਮੈਂ ਐਂ ਕਰੂੰਗਾ ਮੈਂ ਆਂ ਕਰ ਆਪ ਦਾ ਵੇਲਾ ਸਾਰਾ ਹੀ ਭੁੱਲ ਗਿਆ ਤੇ ਆਪਣੇ ਜਦੋਂ ਮਿਊਨਿਸਪਲ ਕਮੇਟੀ ਦੇ ਇਲੈਕਸ਼ਨ ਆਏ ਸੀ ਕਾਕਾ ਜੀ ਉਦੋਂ ਤੁਸੀਂ ਕੀ ਕੀਤਾ ਸੀ ਉਹ ਯਾਦ ਆ ਛੇ ਕੈਂਡੀਡੇਟ ਤਾਂ ਤੁਸੀਂ ਬਲਾਕ ਸੰਪਤੀ ਦੇ ਪਹਿਲੇ ਰਿਜੈਕਟ ਕਰਾ ਪਏ ਸੀ ਜਿਨ੍ਹਾਂ ਨੂੰ ਕਾਗਜ਼ ਹੀ ਨਹੀਂ ਭਰਨ ਦਿੱਤੇ ਅਸੀਂ ਓਪਨਲੀ ਖੁੱਲੇ ਦਿਲ ਨਾਲ ਕਿਹਾ ਸੀ ਵੀ ਜਿਹੜਾ ਮਰਜ਼ੀ ਕਾਗਜ਼ ਭਰ ਦੇ ਇੱਕ ਦੇ ਵੀ ਰਿਜੈਕਟ ਨਹੀਂ ਕਰਾਇਆ ਇਹ ਵੀ ਸਿਰਫ ਜਾ ਕੇ ਤੁਹਾਨੂੰ ਵਕਾਇਆ ਸੀ ਵੀ ਭਾਈ ਸੱਦ ਲੋ ਰਾਜੇ ਬਣੇ ਅਸੀਂ ਕੋਈ ਆਉ ਜਾ ਕੰਮ ਨਹੀਂ ਕਰਦੇ ਜਿਹਦੇ ਅਸਰ ਤੇ ਤੁਸੀਂ ਛਾਲਾ ਮਾਰਦੇ ਹੋ ਨਾ ਥੋੜੇ ਪਿੱਠ ਪਿੱਛੇ ਨਹੀਂ ਆਉਂਦਾ ਉਹ